ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਓ, ਜੋ ਇੱਕ ਜਨਵਰੀ ਤੋਂ ਆਪਣਾ ਪੱਕਾ ਮੋਰਚਾ ਚੱਲ ਰਿਹਾ ਵਾ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਆ ਤੁਸੀਂ ਵੇਖ ਸਕਦੇ ਜੀ ਅੱਜ ਪੱਚੀ ਜਨਵਰੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸਾਹਮਣੇ ਵੀਡੀਓ ਵਿਖਾਈ ਜਾਵੇ। ਨਹਿਰਾਂ ਜਿਹੜੀਆਂ ਵਾ, ਇੱਕ ਨਹਿਰ ਬਿਲਕੁਲ ਹੀ ਬੰਦ ਕੀਤੀ ਆ ਜਿਹੜੀ ਫਿਰੋਜ਼ਪੁਰ ਫੀਡਰ ਆ। ਕਹਿੰਦੇ ਆ ਮੁਲਾਜ਼ਮ ਕਹਿ ਰਹੇ ਇੱਥੋਂ ਡਰੇਨ ਵਿਭਾਗ ਦੇ ਵੀ ਇਹ ਜਿਹੜੀ ਨਹਿਰ ਆ ਇਹ ਬੰਦੀ ਆ ਗਈ ਆ, ਤੇ ਦੂਸਰੀ ਜਿਹੜੀ ਆ ਰਾਜਸਥਾਨ ਫੀਡਰ, ਉਹ ਵੀ ਇਹਨਾਂ ਨੇ ਜਿੱਥੇ ਬਾਰਾਂ ਹਜ਼ਾਰ ਕਿਊਸਕ ਪਾਣੀ ਚੱਲਦਾ ਵਾ ਉੱਥੇ ਤਿੰਨ ਹਜ਼ਾਰ ਕਿਊਸਕ ਛੱਡਿਆ ਹੋਇਆ। ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਵੀ ਕੀ ਗੱਲ ਆ। ਮੈਂ ਤੁਹਾਡੇ ਸਾਹਮਣੇ ਸੀਸਾ, ਇੱਧਰ ਆਓ ਵੇਖੋ, ਇੱਧਰ ਵੇਖੋ, ਆ ਤਕਰੀਬਨ ਤਿੰਨ ਚਾਰ ਜਿਹੜੇ ਦਾਰਾ ਚੱਲ ਰਹੇ ਆ। ਵੇਖੋ, ਸਾਡੇ ਕਿਸਾਨਾਂ ਦੇ ਪਹਿਲਾਂ ਝੋਨੇ ਡੋਬੇ ਗਏ ਆ ਪੂਰੀ ਤਰ੍ਹਾਂ, ਸਾਡੇ ਕਿਸਾਨਾਂ ਦੇ ਜਿਹੜੇ ਝੋਨੇ ਡੋਬੇ ਗਏ ਆ, ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਰੁੜ ਗਈਆਂ। ਪਰ ਅੱਜ ਵੇਖੋ ਜਿਹੜੇ ਨੀਵੇਂ ਥਾਂ ਤੇ ਸਾਡੇ ਕਿਸਾਨਾਂ ਦੀਆਂ ਕਣਕਾਂ ਵਾ ਉਹ ਵੀ ਬੁਰੀ ਤਰ੍ਹਾਂ ਡੁੱਬ ਗਈਆਂ ਵਾ। ਇਹ ਡਰੇਨ ਵਿਭਾਗ ਜਿਹੜਾ ਵਾ ਐਡੀ ਨਲਾਇਕੀ ਕਿਉਂ ਕਰ ਰਿਹਾ? ਡਰੇਨ ਵਿਭਾਗ ਦੇ ਅਫਸਰਾਂ ਨੂੰ ਸਾਡੀ ਬੇਨਤੀ ਹੱਥ ਜੋੜ ਕੇ ਵੀ ਪੱਚੀ ਦਿਨ ਹੋ ਗਏ ਯਾਰ, ਤੁਸੀਂ ਮਾੜੀ ਮੋਟੀ ਸ਼ਰਮ ਕਰੋ, ਤੁਸੀਂ ਸਾਡੇ ਕਿਸਾਨਾਂ ਨਾਲ ਮਾੜਾ ਮੋਟਾ ਦਰਦ ਰੱਖੋ। ਜਿਹੜੇ ਸਾਡੇ ਕਿਸਾਨਾਂ ਦੀਆਂ ਪਹਿਲਾਂ ਫਸਲਾਂ ਰੁੜ ਗਈਆਂ, ਇੱਕ ਫਸਲ ਪਹਿਲਾਂ ਇਹਨਾਂ ਦੀ ਬਚ ਜਾਂਦੀ ਸੀ, ਇੱਕ ਤਾਂ ਪਹਿਲਾਂ ਡੁੱਬ ਕੇ ਤਬਾਹ ਹੋ ਗਈ, ਔਰ ਦੂਸਰੀ ਜਿਹੜੇ ਕਣਕ ਜਿਹੜੀ ਖਾਣ ਜੋਗੇ ਦਾਣੇ ਸਾਡੇ ਕਿਸਾਨਾਂ ਨੇ ਬੀਜੇ ਆ ਉਹ ਵੀ ਤਬਾਹ ਕਰਦੇ ਕਿਉਂ ਤੁਲੇ ਹੋਏ ਹੋ? ਆਹ ਵੇਖੋ, ਮੈਂ ਕੈਮਰਾਮੈਨ ਨੂੰ ਆਖੂੰਗਾ ਕਿ ਸਾਹਮਣੇ ਵੇਖੋ ਦਰ ਜਿਹੜੇ ਚੱਲ ਰਹੇ ਆ। ਆਹ ਵੇਖੋ ਸਾਹਮਣੇ ਦੋ ਦਰ ਇੱਥੇ ਛੱਡੇ ਆ ਤੇ ਦੋ ਹੀ ਅਗਲੇ ਬੰਨੇ। ਪ੍ਰਸ਼ਾਸਨ ਦਾ ਇਹ ਕਹਿਣਾ ਵਾ ਨਾ ਮੁਲਾਜ਼ਮਾਂ ਦਾ ਵੀ ਅਸੀਂ ਚਾਰ ਹਜ਼ਾਰ ਕਿਊਸਕ ਜਿਹੜਾ ਪਾਣੀ ਆ ਇੱਧਰ ਨੂੰ ਖੇਮਕਰਨ ਵਾਲੀ ਸਾਈਡ ਨੂੰ ਛੱਡਿਆ ਵਾ ਹਰੀਕਿਆਂ ਤੋਂ। ਪਰ ਤੁਸੀਂ ਆ ਵੇਖ ਸਕਦੇ ਜੇ ਇਹ ਜਿਹੜਾ ਪਾਣੀ ਆ ਮੇਰੀ ਨਿਗਾਹ ਦੇ ਵਿੱਚ ਵੀਹ ਤੋਂ ਪੱਚੀ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ। ਇਹ ਸਾਨੂੰ ਨਾ ਮੂਰਖ ਬਣਾਉਣ, ਜੇ ਇਸੇ ਤਰ੍ਹਾਂ ਹੀ ਕਰਦੇ ਰਹੇ ਤੇ ਕਿਸਾਨ ਭਰਾਓ ਅਸੀਂ ਵੱਡੇ ਸੰਘਰਸ਼ ਕਰਾਂਗੇ ਔਰ ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ। ਸਾਡੇ ਕਿਸਾਨ ਪਹਿਲਾਂ ਹੀ ਮਰੇ ਆ, ਇਹ ਸਾਨੂੰ ਮਰਿਆਂ ਨੂੰ ਕਿਉਂ ਮਾਰਨ ਤੇ ਤੁਲੇ ਹੋਏ ਆ? ਔਰ ਅਠਾਈ ਤਰੀਕ ਨੂੰ, ਅਠਾਈ ਜਨਵਰੀ ਨੂੰ ਇੱਕ ਵੱਡਾ ਜਿਹੜਾ ਆਪਣਾ ਇਕੱਠ ਇੱਥੇ ਫੇਰ ਆਪਾਂ ਰੱਖਿਆ। ਕਿਸਾਨ ਭਰਾਓ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਅਠਾਈ ਜਨਵਰੀ ਨੂੰ ਜ਼ਰੂਰ ਪਹੁੰਚਿਓ, ਝੰਡੇ ਆਪੋ ਆਪਣੇ ਲੈ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।